ਪਤਾ ਜੀ ਬੇਟਾ ਤੁਹਾਡਾ ਰਸ਼ੀਆ ਦੇ ਵਿੱਚੀ ਜੰਗ ਦੇ ਵਿੱਚ ਸੀ ਹੁਣ ਪਤਾ ਲੱਗਾ ਜ਼ਖਮੀ ਹੋਇਆ ਹੈ ਹਾਂ ਪਤਾ ਲੱਗਾ ਕਿਸ ਤਰ੍ਹਾਂ ਕੀ ਮੰਗ ਕਰਦੇ ਕੀ ਹਾਲਾਤ ਨੇ ਉਹਦੇ ਸਾਡੀ ਮੰਗੇ ਵੀ ਇੱਥੇ ਆਉਣਾ ਚਾਹੀਦਾ ਉਹਨੇ ਬਹੁਤ ਆਂਦਾ ਮੂੰਹ ਪਾਟ ਗਿਆ ਵਿਚਾਰੇ ਬਾਲ ਦਾ ਤੇ ਕੁਝ ਕਰ ਸਕਦੇ ਨਹੀਂ ਨਾ ਕੋਈ ਖਾਂਦਾ ਹੈ ਨਾ ਕੁਛ ਪੂਰੀ ਹਾਲਤ ਹੈ ਸਾਡੇ ਤੇਲ ਨੂੰ ਬਹੁਤ ਲੱਗੀ ਪਈ ਏ ਵੀ ਮੇਰਾ ਬੱਚਾ ਆਉਣਾ ਚਾਹੀਦਾ ਹੈ ਪਹਿਲਾਂ ਹੀ ਪਰਿਵਾਰ ਦੇ ਵਿੱਚ ਬਹੁਤ ਚਿੰਤਾ ਬਣੀ ਹੋਈ ਸੀ ਤੁਹਾਨੂੰ ਹਾਂ ਬਣੀ ਹੋਈ ਸੀ ਕਿ ਹੋਰ ਵੀ ਹੋਰ ਬਣ ਗਈ ਚਿੰਤਾ ਤੇ ਉਹਨੇ ਆਉਣਾ ਚਾਹੀਦਾ ਇੱਥੇ ਸਰਕਾਰ ਤੋਂ ਸਾਡੀ ਇਹ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ ਕਿ ਵਾਪਸ ਨਿਕਰੇ ਲੈ ਹਾਂ ਉਹਨਾਂ ਨਾਲ ਗੱਲ ਹੋਈ ਕਿ ਕਿ ਉਹਨਾਂ ਤੋਂ ਉਹਨੇ ਕਿਹਾ ਵੀ ਮੈਨੂੰ ਵਾਪਸ ਚਾ ਤੇ ਇੱਥੇ ਭੇਜ ਦੇਣਾ ਤੇ ਮੇਰੀ ਲਾਤ ਬਹੁਤ ਮਾੜੀ ਏ ਇਹ ਉਹਦੇ ਅੱਖਾਂ 'ਚ ਵੀ ਨਹੀਂ ਦਿਸਦਾ ਹਾਂ ਉਹ ਵਿਚਾਰਾ ਪਾਟ ਗਿਆ ਵਿਚਾਰ ਬਾਲ ਦਾ ਖਾਣਾ ਨਹੀਂ ਜਾਂਦਾ ਉਹ ਸਾਨੂੰ ਡਰ ਨਾਲ ਦੱਸਦਾ ਨਹੀਂ ਚੰਗੀ ਤਰ੍ਹਾਂ ਗੱਲ ਜੀ ਪਰਿਵਾਰ ਪਰੇਸ਼ਾਨ ਹੋ ਗਿਆ ਹਾਂ ਮੈਂ ਬੁਟਾ ਰਸ਼ੀਆ ਦੇ ਵਿੱਚ ਪਿੱਛੇ ਵੀਡੀਓ ਆਈ ਸੀ ਉਹਨਾਂ ਦੇ ਸਾਹਮਣੇ ਰਸ਼ੀਆ ਫੌਜ ਦੇ ਵਿੱਚ ਹੈਗਾ ਅੱਜ ਪਤਾ ਲੱਗਿਆ ਕਿ ਉਹ ਜ਼ਖਮੀ ਹੋਇਆ ਅਤੇ ਕੋਈ ਹਮਲਾ ਹੋਇਆ ਕੀ ਪਤਾ ਲੱਗਾ ਔਰ ਕਿਸ ਤਰ੍ਹਾਂ ਦੀ ਚਿੰਤਾ ਪਰਿਵਾਰ ਦੇ ਵਿੱਚ ਬਣੀ ਹੋਈ ਹੈ ਤੁਹਾਨੂੰ ਬ੍ਰਦਰ ਦਾ ਮੈਸੇਜ ਹੀ ਆਇਆ ਸੀਗਾ ਕਹਿੰਦਾ ਮੈਂ ਹਸਪੀਟਲ ਵਿੱਚ ਆ ਜਦੋਂ ਸਾਨੂੰ ਆਇਆ ਮੈਸੇਜ ਇੱਕ ਦਿਨ ਤੇ ਕਹਿੰਦਾ ਮੈਂ ਹਸਪੀਟਲ ਨਾਲ ਸੀ ਡਰ ਗਏ ਉਹਨਾਂ ਨੇ ਅਸੀਂ ਕਿਹਾ ਤੁਸੀਂ ਵਾਇਸ ਮੈਸੇਜ ਪਾਓ ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ ਸਾਡੀ ਗੱਲ ਹੋਊਗੀ ਤੇ ਅਸੀਂ ਕਿਹਾ ਵਾਇਸ ਮੈਸੇਜ ਪਾਓ ਨਹੀਂ ਬੋਲਿਆ ਤਾਂ ਜਾਣਾ ਨਹੀਂ ਸੀਗਾ ਹੂੰ ਕਰਕੇ ਪਾਇਆ ਅਸੀਂ ਹੋਰ ਡਰ ਗਏ ਵੀ ਹੂੰ ਦਾ ਪਿਆਵਾ ਤੇ ਉਹਨੇ ਬਾਅਦ ਚ ਸਾਡੇ ਨਾਲ ਮੈਸੇਜ ਕਹਿੰਦਾ ਮੈਂ ਠੀਕ ਹਾਂ ਸੇਫ ਹਾਂ ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ ਮੈਨੂੰ ਤੱਕ ਪਹੁੰਚਾਇਆ ਬਾਕੀ ਮੁੰਡਿਆਂ ਦਾ ਪੁੱਛਿਆ ਕਹਿੰਦੇ ਨਹੀਂ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ ਕੀ ਹੋਇਆ ਕੀ ਹੈ ਉਹ ਆ ਉਹਦੇ ਬੰਬ ਬੰਬ ਚੱਲਿਆ ਸੀਗਾ ਉੱਥੇ ਡਰੋਨ ਉਹਦੇ 3 ਵਜੇ ਹੋਇਆ ਇੱਥੇ ਕਹਿੰਦਾ ਤਿੰਨ ਚੱਲੇ ਸੀਗੇ ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚਾ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੀਜਰੇ ਨੇ ਮਾਰ ਕਰਤੀ ਕਿੰਨੀ ਦਿਨ ਹੋ ਗਏ ਸੀ ਦੇਖਿਆ ਤੁਸੀਂ ਹਾਲਾਤ ਕੀ ਨੇ ਉਹਦੇ ਹਸਪਤਾਲ ਬਹੁਤ ਬਹੁਤ ਮਾੜੇ ਹਾਲਾਤ ਆ ਜੀ ਮੇਰੇ ਵੀਰ ਦੇ ਕਿੰਨੀ ਦਿਨ ਪਹਿਲਾਂ ਗਿਆ ਸੀ ਉਹਦੇ ਸਾਲ ਹੋ ਗਿਆ ਲਗਭਗ ਜੀ ਤੁਸੀਂ ਜਦੋਂ ਹਸਪੀਟਲ ਦੇ ਵਿੱਚ ਸੀਗਾ ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਸੀਗੀ ਉਹਦੇ ਨਾਲ ਕੀ ਕਹਿੰਦਾ ਸੀਗਾ ਗੱਲ ਨਹੀਂ ਹੋਈ ਗੱਲ ਬੋਲ ਕੇ ਨਹੀਂ ਬੋਲ ਕੇ ਨਹੀਂ ਦੱਸਿਆ ਸੀਗਾ ਸਾਨੂੰ ਅੱਜ ਹੀ ਉਹਦੀ ਪੈਕ ਉਤਾਰੀ ਹੈ ਬੋਲਿਆ ਨਹੀਂ ਜਾਂਦਾ ਸੀਗਾ ਸਹੀ ਤਰੀਕੇ ਨਾਲ ਮੈਸੇਜ ਤੇ ਗੱਲ ਹੁੰਦੇ ਸੀ ਅੱਗੇ ਤਾਂ ਸਾਰਾ ਕਹਿੰਦਾ ਕੀ ਸੀਗਾ ਉਹ ਵੀ ਇੱਥੇ ਆਉਣਾ ਚਾਹੁੰਦਾ ਹੈ ਹਾਂਜੀ ਇੱਥੇ ਆਉਣਾ ਚਾਹੁੰਦਾ ਸਾਨੂੰ ਉਹਨੇ ਨਹੀਂ ਦੱਸਿਆ ਸੀਗਾ ਵੀ ਦੁਬਾਰਾ ਵਾਪਸ ਲੈ ਕੇ ਜਾਣਗੇ ਅੱਜ ਦੱਸਿਆ ਕਿਉਂਕਿ ਪਰਿਵਾਰ ਪਰੇਸ਼ਾਨ ਨਾ ਹੋਵੇ ਤਾਂ ਕਰਕੇ ਉਹਨੂੰ ਸਾਨੂੰ ਨਹੀਂ ਦੱਸਿਆ ਵੀ ਵਾਪਸ ਲੈ ਕੇ ਜਾਣਗੇ ਸਾਡੇ ਦਿਲ ਵਿੱਚ ਫੇਰ ਨਾ ਦੁਬਾਰਾ ਉਹੀ ਡਰ ਹੋ ਜਾਏ ਜਿਹੜਾ ਪਹਿਲਾਂ ਸੀਗਾ ਕਿੰਨਾ ਕਿੰਨਾ ਡਰ ਬਣਿਆ ਹੋਇਆ ਬੱਚੇ ਦੀ ਜੀ ਹਾਲਤ ਦੇਖੀ ਵੀ ਬਹੁਤ ਬਰੋਆ ਬਹੁਤ ਸੀਗਾ ਪਹਿਲੇ ਦਿਨ ਜਦੋਂ ਗੱਲ ਹੋਈ ਬਹੁਤ ਭਾਵੁਕ ਹੋਇਆ ਕਿ ਮੈਂ ਕਿੱਥੇ ਜਾ ਕੇ ਫਸ ਗਿਆ ਗਿਆ ਤਾਂ ਕਰਦੀ ਆ ਮਜਬੂਰੀਆਂ ਖਾਤਰ ਸੀਗਾ ਹਾਲਾਤ ਕਰਦੇ ਹਾਲਾਤ ਠੀਕ ਕਰਨ ਵਾਸਤੇ ਪਰ ਉੱਥੇ ਜਾ ਕੇ ਉਹਨਾਂ ਨੇ ਇਹ ਚਾਂਸੇ ਵਿੱਚ ਲੈ ਲਿਆ ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਤੇ ਕੱਲ ਦਿੱਤਾ ਕਿੰਨੇ ਦਿਨ ਪਹਿਲਾਂ ਸੈਨਾ ਜੀ ਭੱਤੀ ਹੋਇਆ ਉੱਥੇ ਜਾ ਕੇ ਇਹ ਬ੍ਰਦਰ ਨੂੰ ਹੀ ਪਤਾ ਹੈਗਾ ਸਾਡੇ ਕੋਲੋਂ ਨਹੀਂ ਕੋਈ ਗੱਲ ਨਹੀਂ ਕੀਤੀ ਹੈਗੀ ਪਹਿਲਾ ਸਾਡੇ ਨਾਲ ਬਹੁਤ ਵਧੀਆ ਗੱਲ ਜਦੋਂ ਦੀ ਆ ਵੀਡੀਓ ਸਾਮਣੇ ਆਈਆਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪਹਿਲਾ ਉਹ ਵਧੀਆ ਗੱਲ ਵੀ ਸਾਡੇ ਨਾਲ ਕਰਦਾ ਸੀਗਾ ਪਹਿਲਾ ਹੋਰ ਕਿਤੇ ਕੰਮ ਲੱਗਿਆ ਹੋਇਆ ਸੀਗਾ ਇੱਥੇ ਵਿੱਚ ਨਹੀਂ ਸੀਗਾ ਸਾਨੂੰ ਪਤਾ ਸੀ ਜੀ ਗੱਲ ਹੁੰਦੀ ਤੇ ਸਾਨੂੰ ਬ੍ਰਦਰ ਨੇ ਦੱਸ ਦੇਣਾ ਸੀਗਾ ਉਹਨਾਂ ਨੇ ਕਾਊਂਟਰ ਸਾਈਨ ਕਰਾ ਲਏ ਸਾਰਾ ਕੁਝ ਕਰਵਾ ਲਿਆ ਬਾਅਦ ਚ ਉਹਨਾਂ ਨੇ ਫਰੰਟ ਲਾਈਨ ਤੇ ਭੇਜਤਾ ਇੰਨੀ ਜਲਦੀ ਕੀ ਹੋ ਸਕਦਾ ਜਦੋਂ ਉਹਨਾਂ ਨੂੰ ਕੁਝ ਚਲਾਉਣਾ ਹੀ ਨਹੀਂ ਆਉਂਦਾ ਹੈਗਾ ਉਹ ਕਿੱਦਾਂ ਜੰਗ ਲੜ ਸਕਦੇ ਆ ਹੀ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ ਵੀ ਭਾਰਤ ਸਰਕਾਰ ਨੂੰ ਇਹੀ ਮੰਗ ਆ ਸਾਡੀ ਕਿ ਬ੍ਰਦਰ ਸਾਡਾ ਹੁਣ ਉੱਥੇ ਸੇਫ ਆ ਕੁਝ ਦਿਨਾਂ ਲਈ ਸੇਫ ਆ ਅਸੀਂ ਇਹੀ ਕਹਿ ਸਕਦੇ ਹਾਂ ਉਹਨਾਂ ਨੂੰ ਥੋੜੇ ਦਿਨਾਂ ਦੇ ਵਿੱਚ ਇੱਥੇ ਭਾਰਤ ਦੇ ਵਿੱਚ ਵਾਪਸ ਪੰਜਾਬ ਲੈ ਆਂਦਾ ਜਾਵੇ ਸਾਡੀ ਭਾਰਤ ਸਰਕਾਰ ਨੂੰ ਇੱਕੋ ਅਪੀਲ ਆ ਪਹਿਲਾਂ ਮੇਰੇ ਬ੍ਰਦਰ ਦਾ ਕੋਈ ਪਤਾ ਨਹੀਂ ਸੀਗਾ ਵੀ ਕਿੱਥੇ ਆ ਕਿੱਥੇ ਨਹੀਂ ਕਾਲ ਨਹੀਂ ਆਉਂਦੀ ਸੀ ਹੁਣ ਉਹਦੀ ਕਾਲ ਆ ਰਹੀ ਆ ਉਹ ਹਸਪੀਟਲ ਵਿੱਚ ਐਡਮਿਟ ਆ ਦੱਸ ਵੀ ਰਿਹਾ ਕਿੱਥੇ ਐਡਮਿਟ ਆ ਸਾਰਾ ਕੁਛ ਉਹਨੇ ਦੱਸ ਦਿੱਤਾ ਹੈਗਾ ਹੁਣ ਜੇ ਫਿਰ ਵੀ ਸਰਕਾਰਾਂ ਕੁਛ ਨਹੀਂ ਕਰਨਗੀਆਂ ਫਿਰ ਸਰਕਾਰਾਂ ਸਾਡੇ ਲਈ ਕੁਛ ਨਹੀਂ ਹੈਗੀਆਂ ਕੁਛ ਵੀ ਨਹੀਂ ਹੈਗੇ ਕੱਖਾ ਸਾਡੇ ਲਈ ਸਰਕਾਰਾਂ ਜੀ ਗਰੀਬ ਦੀ ਨਹੀਂ ਸੁਣਨਗੇ ਤਾਂ ਉਹ ਸਾਡੀ ਇਹੇ ਅਪੀਲ ਆ ਬਸ ਮੇਰੇ ਬ੍ਰਦਰ ਨੂੰ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ ਇੱਥੇ ਸਾਡੇ ਘਰ ਵਿੱਚ ਮੇਰਾ ਪੈਸਾ ਮੇਰੇ ਹੱਥ ਕੀ ਜਾਵੇ ਜਿਹੜੇ ਮੁੰਡੇ ਮਰੇ ਨਾਲ ਗਏ ਸਾਰੇ ਜਦ ਤੱਕ ਵੀ ਮੈਂ অলਮੋਸਟ ਦਸੋ ਰਹੀ ਹਾਂ ਮੈਨੂੰ ਉਤ ਲਿਆਂਦਾ ਗਿਆ ਮੈਂ ਲੈਂਡ ਵਾਪਸ ਫਗੰਗਰ ਮੇਰੇ ਮੁਰਦੇ ਗਰਨੇਟ ਫੜ ਗਿਆ ਇਹ ਆ ਤੇ ਮੈਨੂੰ ਵਾਪਸ ਲੈ ਗਏ ਆ ਹੌਸਪੀਟਲ ਜੀ ਆਰਮੇ ਹੌਸਪੀਟਲ ਤੋਂ ਮਾਰਖੋ ਤੇ ਹੌਨ ਮਾਇਓ ਠੀਕ ਹੋਣਾ ਮੈਂ ਫਿਰ ਵਾਪਸ ਲੈ ਜਾਣਾ ਉਸੇ ਮੈਂ ਇੰਡੀਆ ਨਿਵਾਸੀ ਨੂੰ ਅਪੀਲ ਆਂਦੀ ਰਿਹਾ ਮੈਂ ਮੁਰੇ ਅਮਲੀ ਤੀਤੀ ਜਿਹੜਾ ਮੈਨੂੰ ਇੱਥੇ ਵਾਪਸ ਲੈ ਗਿਆ ਜਿਹੜੇ ਤੁਹਾਡੇ ਬਾਕੀ ਸਾਥੀ ਸੀਗੇ ਉਹ ਉਹਨਾਂ ਦਾ ਕੀ ਲਾਦਾ ਢਿੰਨੇ ਬਾਕੀ ਸਾਥੀ ਜੇ ਉਹਨਾਂ ਦੇ ਤੇ ਡਾਂਗਰ 150 ਲੋਕ ਸਾਰੇ ਕੋਈ ਨਹੀਂ ਬਟਿਆ ਉਹਨੂੰ ਸ਼ਾਇਦ ਮੈਂ ਕਬੜਿਆ ਇੱਕ 15 ਹੁੰਦੇ ਸੀ ਇਹ ਇੱਕ ਕਦੋਂ ਹੋਇਆ ਸੀ ਹਮਲਾ ਕਿੱਥੇ ਹੋਇਆ ਸੀਗਾ ਕਿਵੇਂ ਹੋਇਆ ਇਹ ਹੈ ਯੂਕਰੇਨ ਦੇ ਯੂਕਰੇਨ ਦੇ 700 ਕਿਲੋਮੀਟਰ ਅੰਦਰ ਮੈਨੂੰ ਜਗਾ ਨਾਣੀ ਪਗਾ ਐ 15 ਮਿੰਟੇ ਦਾ ਇਸ ਵਿੱਚ ਸੇ 70 ਮੁੰਡੇ ਜ਼ਖਮ ਹੋ ਗਏ ਬਾਕੀ ਉੱਥੇ ਫਸੇ ਹੋਇਆ ਜੇ ਉਹਨਾਂ ਦਾ ਤਾਂ ਨੈਟਰ ਸਭ ਕੁਝ ਬੰਦ ਆ ਤੇ ਉਸੇ ਮਸਾਇਲ ਹੋਰ ਗ੍ਰਨੇਡਸ ਡਰੋਨਸ ਬਹੁਤ ਜ਼ਿਆਦਾ ਖਤਰਾ ਹੁੰਦਾ ਰੋਟੀ ਨਾ ਖਾਣ ਨਾ ਪੀਣ ਨੂੰ ਇੱਕ ਮੌੜ ਦਾ ਬਸ ਜਾਣਾ ਤੁਸੀਂ ਕਿੰਨੇ ਅਏ ਪੰਦਰਾ ਮੁੰਡੇ ਘਾਇਏ ਸਾਨੂੰ ਝੂਠੇ ਮਾਰ ਕੇ ਲਾਏ ਜੈਸੇ ਇਹ ਵੀ ਧੁੰਮੋ ਸਰਪੇ ਪਿੱਛੇ ਪਿੱਛੇ ਕੰਮ ਕਰਾਉਣਾ ਬੰਕਰ ਬਣਾਉਣੇ ਆ ਰੁਕਮ ਦੇਵਾਂਗੇ ਔਰ ਕੋਈ ਨਹੀਂ ਕਰਨਾ ਉਸੇ ਉਸ ਤੋਂ ਬਾਅਦ ਕੰਟਰੈਕਸ਼ਨ ਕਰਾਇਆ ਉਹਨਾਂ ਨੇ ਕੌਂਟਰ ਸਾਈਨ ਕਰਾ ਕੇ ਸਾਨੂੰ ਕਰਨਾ ਫੜਾ ਦਿੰਦੇ ਆ ਤੇ ਇੱਕ ਦੋ ਚੜ੍ਹਨੇ ਟੇਨੇ ਦੇ